ਆ ਸਾਡੇ ਪਿੰਡ ਦੇ ਉਹ ਲੋਕ ਨੇ ਜਿੱਥੇ ਲੰਗਰ ਦੇਖਦੇ ਨੇ ਤੇ ਸਿੱਧਾ ਵੜ ਜਾਂਦੇ ਨੇ, ਕੁਝ ਨਹੀਂ। ਓ ਵੇਖੀ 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 ਵੇਖੀ, ਓ ਬਾਬੇ ਉਹ ਕੀ ਕਰਦੇ ਯਾਰ ਤੁਸੀਂ, ਮਾੜਾ ਮੋਟਾ ਵੇਖ ਲਿਆ ਕਰੋ, ਗਾਲੀ ਨਾ ਮਚਾਇਆ ਕਰੋ। ਤੇ ਬਾਕੀ ਤੁਹਾਨੂੰ ਘੈਂਟ ਘੈਂਟ ਵਲੌਗ ਦਿਖਾਵਾਂਗੇ ਆਪਾਂ ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਤੇ ਤੁਹਾਨੂੰ ਪਤਾ ਹੀ ਆਪਾਂ ਚੱਲੇ ਆ ਧੰਨ ਧੰਨ ਸ਼੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਪੁਰਜੇ ਜੀ ਦੇ ਪਿੰਡੋਂ ਬਾਬਾ ਬੁੱਢਾ ਸਾਹਿਬ ਜੀ। ਹਾਂਜੀ ਦੋਸਤੋ, ਬਾਰਿਸ਼ ਕਾਫੀ ਪਈ ਆ ਕਿਉਂਕਿ ਬਾਰਿਸ਼ ਦਾ ਮਾਹੌਲ ਆ, ਬਾਰਿਸ਼ ਪੈ ਕੇ ਹਟੀ ਹੁਣੇ ਇੱਥੇ ਤੇ ਕਾਫੀ ਟਾਈਮ ਦੀ ਪਈ ਆ, ਇੱਕ ਵੀ ਚੰਗੀ ਝੁੱਟੀ ਲੱਗ ਗਈ ਆ। ਤੇ ਆ ਸਾਡੇ ਪਿੰਡ ਦੇ ਉਹ ਲੋਕ ਨੇ ਜਿੱਥੇ ਲੰਗਰ ਦੇਖਦੇ ਨੇ ਤੇ ਸਿੱਧਾ ਵੜ ਜਾਂਦੇ ਨੇ, ਕੁਝ ਨਹੀਂ।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰੋ।
Like, comment, share.
ਹਾਂਜੀ ਦੋਸਤੋ,
ਉਧਰ ਚੈੱਕ ਕਰੋ।
ਇਹੋ ਚੋਬਰ ਨੇ ਕਹਿੰਦੇ ਜਿਹੜੇ ਜੀ। ਹਾਂਜੀ ਦੋਸਤੋ, ਆਪਣਾ ਘੋੜਾ ਜਿੱਥੇ ਸਾਰੀ ਸੰਗਤਾਂ ਆਈਆਂ ਹੋਈਆਂ ਨੇ, ਠੀਕ ਹੈ। ਤੇ ਸਾਡੇ ਕਾਰ ਜੋ ਸਾਰੇ ਦੋਸਤ, ਸਾਡਾ ਮਾਮਾ ਬਿੱਲੂ ਜੀ ਸਭ ਤੋਂ। ਹਾਂਜੀ ਦੋਸਤੋ, ਆਪਾਂ ਬੈਠ ਚੁੱਕੇ ਆ ਆਪਣੇ ਟਰੱਕ 'ਚ। ਤੇ ਹਾਂਜੀ ਦੋਸਤੋ, ਇਹ ਸਾਡੇ ਚੋਬਰ ਨੌਜਵਾਨ ਹੈਗੇ, ਸਾਰੇ ਬੈਠੇ ਹੋਏ ਨੇ ਤੇ ਇਹਨਾਂ ਨੂੰ ਦੇਖੋ ਤੁਸੀਂ ਜੋ ਕਰ ਰਹੇ ਨੇ ਇੰਟਰਵਿਊ ਦੇ ਨਾਲ ਸਾਰੀਆਂ ਸੰਗਤਾਂ ਤੇ ਉਹ ਬੈਕ ਸਾਈਡ ਤੱਕ ਪਹੁੰਚ ਗਈਆਂ ਸਾਰੀਆਂ ਸੰਗਤਾਂ। ਤੇ ਕੀ ਨਾਮ ਆਪਣਾ? ਪ੍ਰਿੰਸ। ਇਹ ਮੁੰਡਾ ਸੋਨੂ ਸੀਤਵਾਲ ਦਾ ਬਹੁਤ ਤਕੜਾ ਫੈਨ ਆ। ਜੇ ਸੋਨੂ ਸੀਤਵਾਲ ਵੀਡੀਓ ਦੇਖ ਰਿਹਾ ਤੇ ਇਹ ਮੁੰਡੇ ਨੂੰ ਜ਼ਰੂਰ ਕੰਟੈਕਟ ਕਰੋ, ਠੀਕ ਹੈ। ਫੋਲੋ ਵੀ ਕਰੋ, ਫੋਲੋ ਵੀ ਕਰੋ ਇਹ ਮੁੰਡੇ ਨੂੰ, ਠੀਕ ਹੈ। ਤੇ ਬਾਕੀ ਦਾ ਵਲੋਗ ਤੁਹਾਨੂੰ ਦਿਖਾ ਜਾ ਕੇ ਦਿਖਾਉਣੇ ਆ। ਹਾਂਜੀ, ਕੀ ਹਾਲ ਚਾਲ ਦੋਸਤੋ, ਉਮੀਦ ਕਰਦੇ ਤੁਸੀਂ ਠੀਕ ਹੋਵੋਗੇ। ਤੇ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਬੁੱਢਾ ਸਾਹਿਬ ਜੀ। ਤੇ ਕਿਉਂਕਿ ਭੀੜ ਕਾਫੀ ਜ਼ਿਆਦਾ ਮੇਲੇ ਤੇ ਤੁਹਾਨੂੰ ਪਤਾ ਹੀ ਆ, ਇਸ ਵਾਲੀ ਭੀੜ ਬਹੁਤ ਜ਼ਿਆਦਾ ਹੁੰਦੀ ਆ। ਤੇ ਇੱਧਰ ਦੇਖੋ ਸਾਰੇ ਸੰਗਤਾਂ। ਹਾਂਜੀ ਆਵੇ ਕਿਉਂ ਤੁਹਾਡੀ। ਤੇ ਹਾਂਜੀ ਦੋਸਤੋ, ਹੁਣ ਆਪਾਂ ਮੱਥਾ ਟੇਕਣ ਜਾ ਰਹੇ ਹਾਂ, ਪਹਿਲਾਂ ਇਸ਼ਨਾਨ ਕਰਾਂਗੇ ਕਿਉਂਕਿ ਇੱਥੇ ਨੈਟਵਰਕ ਬਹੁਤ ਘੱਟ ਆ ਰਿਹਾ ਸੀ। ਜਿੰਨੇ ਵੀ ਨੇ ਆਪਣੇ ਨਾਲ ਪਿੰਡੋਂ ਆਏ ਹੋਏ ਆ, ਦੇਖੋ ਨਜ਼ਾਰੇ ਲੈ ਰਹੇ ਸਾਰੇ। ਬਾਰਿਸ਼ ਪਈ ਮਿੰਨੀ ਮਿੰਨੀ, ਬਹੁਤ ਘੈਂਟ ਮਤਲਬ ਕਿ ਮੌਸਮ ਹੋਇਆ ਪਿਆ ਆ। ਤੇ ਐ ਬਾਰਿਸ਼ ਥੋੜਾ ਦਿੱਕਤ ਵੀ ਆਉਂਦੀ ਆ, ਬਟ ਉਦਾਂ ਵਧੀਆ ਹਨਾ, ਮਤਲਬ ਵਧੀਆ ਮੌਸਮ ਹੋ ਗਿਆ ਹੁੰਦਾ, ਗਰਮੀ ਬਹੁਤ ਪੈਂਦੀ ਆ। ਤੇ ਇੱਧਰ ਆਪਣਾ ਆ ਗਿਆ ਚੌਂਕ, ਚੌਂਕ ਤੋਂ ਦਰਬਾਰ ਸਾਹਿਬ ਨੂੰ ਦੇਖੋ ਤੁਹਾਨੂੰ ਦਿਖਾਉਣਾ। ਹੁਣ ਆਪਾਂ ਜਾ ਰਹੇ ਹਾਂ ਖੜਕ ਸਾਹਿਬ ਗੁਰਦੁਆਰੇ। ਹਾਂ ਤੇ ਆਪਾਂ ਹੁਣ ਆ ਗਏ ਆ ਖੜਕ ਸਾਹਿਬ ਗੁਰਦੁਆਰੇ ਕੋਲੇ, ਬਿਲਕੁਲ ਇੱਧਰ ਮਿਆਲੀਆਂ ਲੱਗੀਆਂ ਨੇ ਤੇ ਸਾਡੀ ਪੂਰੀ ਟੀਮ ਟੀਮ ਮਤਲਬ ਕਿ ਸਾਡੇ ਪਿੰਡ ਵਾਲੇ ਸਾਰੇ, ਇਹ ਸਾਡੇ ਸਰਦਾਰ ਤੇ ਸਾਡੇ ਪਿੰਡ ਵਾਲੀ ਪੂਰੀ ਟੀਮ ਆ ਚੁੱਕੀ ਹੈ। ਇਹਨੂੰ ਵੈਸੇ ਟੀਮ ਨੂੰ ਸਾਰੇ ਇਹ ਲੰਗਰ ਪਾੜ ਮਹਿਕਮਾ ਵੀ ਕਹਿੰਦੇ ਆ।
ਬੁੜੀਆਂ ਹੱਲ ਵਰਗਾ ਜਾਣਾ।
ਓ ਵੇਖੀ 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 ਵੇਖੀ, ਓ ਬਾਬੇ ਉਹ ਕੀ ਕਰਦੇ ਯਾਰ ਤੁਸੀਂ, ਮਾੜਾ ਮੋਟਾ ਵੇਖ ਲਿਆ ਕਰੋ, ਗਾਲੀ ਨਾ ਮਚਾਇਆ ਕਰੋ। ਹੁਣੇ ਗੱਡੀ ਮਾਰ ਕੇ ਉਹਨੇ ਬੈਕ ਖਲਾਰ ਦੇਣਾ ਸੀ ਸਾਡੇ ਬਾਈ ਦਾ।
ਭਾਜੀ ਦਾ ਵੇਂਦਾ ਹੀ ਉਹ।
ਇੱਧਰ ਆਪਾਂ ਇੱਧਰ ਆ ਕੇ ਵੇਖੋ, ਇੱਧਰ ਸਾਹਮਣੇ ਇਹ ਖੜਕ ਸਾਹਿਬ ਗੁਰਦੁਆਰਾ ਜਿੱਥੇ ਕਿ ਆਪਾਂ ਹੁਣ ਇੱਥੇ ਕਰਦੇ ਆ ਰੈਸਟ। ਇੱਧਰ ਫ੍ਰੀ ਕੈਂਪ ਲੱਗੇ ਹੋਏ ਆ। ਇਹ ਸਾਡੇ ਬਲਦੇਵੀ ਜੀ ਪਹੁੰਚ ਚੁੱਕੇ ਨੇ ਮੇਲੇ 'ਚ, ਕਿਉਂਕਿ ਬਹੁਤ ਬਹੁਤ ਘੈਂਟ ਘੈਂਟ ਮਾਰ ਕੇ ਉਹਨਾਂ ਨੂੰ। ਆ ਸਾਡਾ ਦੋਸਤ, ਇੱਕ ਮਿੰਟ ਤੁਹਾਨੂੰ ਦਿਖਾਉਣੇ ਆ। ਉਰੇ ਆ, ਗੱਲ ਸੁਣ ਓਏ, ਗੱਲ ਸੁਣ। ਤੇ ਇਹਦਾ ਦੇਖੋ, ਤੁਹਾਨੂੰ ਮੈਂ ਦਿਖਾਉਣਾ ਇੱਧਰ, ਇਹ ਮੁੰਡੇ 'ਚ ਗੱਡੀ ਵੱਜੀ, ਦੇਖੋ ਇਹਨੂੰ ਛਾਂਗਿਆ ਮੁੰਡਿਆਂ ਨੇ। ਇੱਧਰ ਦੇਖੀ, ਛਾਂਗਿਆ ਨਾ ਤੈਨੂੰ,
ਮੈਂ ਕਹਿੰਦੀ ਹਲੇ ਕਿਸ਼ਤਾਂ ਨਹੀਂ ਲੱਥੀਆਂ, ਹਲੇ ਪਹਿਲਾਂ ਡਿੱਗ ਪਿਆ।
ਠੀਕ ਆ। ਇੱਧਰ ਆਪਣੇ ਹਾਲ ਆ ਸਾਰਾ ਤੇ ਉਧਰ ਸਾਰੇ ਆਪਣੇ ਤੁਹਾਨੂੰ ਪਤਾ ਹੀ ਆ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆਪਾਂ, ਉਧਰ ਸਾਰੇ ਲੰਗਰ ਚੱਲ ਰਿਹਾ ਤੇ ਮੇਰੇ ਨਾਲ ਦੇ ਉਹ ਖੜੇ ਹੋ ਗਏ ਨੇ ਤੇ ਉਹ ਹੱਸ ਰਹੇ ਸੀਗੇ, ਕਹਿੰਦੇ ਮੁੰਡਾ ਡਿੱਗਾ ਪਰ ਮੁੰਡਾ ਖੜਿਆ ਨਹੀਂ। ਤੇ ਬਾਕੀ ਤੁਹਾਨੂੰ ਘੈਂਟ ਘੈਂਟ ਵਲੌਗ ਦਿਖਾਵਾਂਗੇ ਆਪਾਂ ਹਨਾ, ਤੇ ਵਲੌਗ ਨੂੰ ਫੁੱਲ ਵਾਚ ਕਰਿਓ। ਇੱਧਰ ਸਾਡੇ ਸਮੇਂ ਤੋਂ ਚੋਬਰ ਬਹੁਤ ਹੀ ਸਤਿਕਾਰਯੋਗ ਜੋ ਕਿ ਇੱਥੇ ਪਹੁੰਚ ਚੁੱਕੇ ਨੇ, ਫੁੱਲ ਟਰਾਈ, ਮਤਲਬ ਕਿ ਉਹ ਟਰਾਈ ਨਹੀਂ, ਮਤਲਬ ਕਿ ਪੱਗ ਦੀ ਟਰਾਈ ਕਰ ਰਹੇ ਕਿ ਬੰਨੀ ਆ, ਬਹੁਤ ਸੋਹਣੀ ਲੱਗ ਰਹੀ ਆ। ਤੇ ਚਲੋ ਠੀਕ ਆ, ਫਿਰ ਆਪਾਂ ਚਾਹ ਚੁ ਸਕਦੇ ਆ, ਬਾਕੀ ਦਾ ਵਲੌਗ ਤੁਹਾਨੂੰ ਦਿਖਾਉਣੇ ਆ ਉੱਥੇ ਜਾ ਕੇ। ਅੱਛਾ, ਹਰ ਸਾਲ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਲੰਗਰ ਲਾਏ ਜਾਂਦੇ ਨੇ, ਕਿਉਂਕਿ ਚਾਹ ਪਕੌੜਿਆਂ ਦੇ, ਕਿਉਂਕਿ ਇੱਥੇ ਸਾਡਾ ਪਿੰਡ ਸਭ ਤੋਂ ਮਸ਼ਹੂਰ ਆ ਖੜਕ ਸਾਹਿਬ ਗੁਰਦੁਆਰੇ ਚਾਹ ਪਕੌੜਿਆਂ ਦੇ ਲੰਗਰ 'ਚ। ਤੇ ਜਦੋਂ ਸਾਡਾ ਪਿੰਡ ਇੱਥੇ ਜਿਹੜਾ ਮਰਜ਼ੀ ਪੁੱਛ, ਸਾਡੇ ਪਿੰਡ ਵਾਲੇ ਜ਼ਿਆਦਾ ਫਿਰਨਗੇ। ਹਾਂਜੀ ਦੋਸਤੋ, ਇਹ ਬਾਬਾ ਬੁੱਢਾ ਸਾਹਿਬ ਜੀ ਦੇ ਆਪਾਂ ਜਾ ਰਹੇ ਹਾਂ ਦਰਸ਼ਨ ਕਰਨ। ਆਪਾਂ ਦਰਸ਼ਨ ਕਰਨ ਜਾ ਰਹੇ ਹਾਂ, ਹੁਣ ਇਸ਼ਨਾਨ ਕਰਾਂਗੇ, ਇਸ਼ਨਾਨ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਣੇ ਸਾਰਾ ਵਲੌਗ।
ਪਿਛਲੇ ਸਾਲ ਦਾ ਭਾਜੀ ਇੰਨੀ ਕੁ ਭੀੜ ਸੀ ਨਾ ਇੱਥੇ, ਸਾਰਾ ਭਰਿਆ ਪਿਆ ਸੀ ਇਧਰੋਂ ਬਾਹਰ।
ਆਪਾਂ ਇੱਧਰ ਹੁਣ ਤੁਹਾਨੂੰ ਦੱਸਦੇ ਆ ਬਾਬਾ ਬੁੱਢਾ ਸਾਹਿਬ ਜੀ ਦੇ ਇਸ਼ਨਾਨ ਦੇ ਕਰ ਰਹੇ ਨੇ ਸਾਰੀ ਸੰਗਤ, ਤੇ ਆਪਾਂ ਵੀ ਹੁਣ ਇਸ਼ਨਾਨ ਕਰਦੇ ਆ।
ਬਾਬਾ ਬੁੱਢਾ ਸਾਹਿਬ।
ਇਸ਼ਨਾਨ ਕਰਨ ਤੋਂ ਬਾਅਦ ਮੱਥਾ ਟੇਕਦੇ ਆ, ਮੱਥਾ ਟੇਕ ਕੇ ਫਿਰ ਘੁੰਮਦੇ ਫਿਰਦੇ ਆ।
ਭਾਜੀ, ਮੈਨੂੰ ਡਰ ਲੱਗਿਆ ਤਾਂ ਫੋਨ ਨਾ ਡਿੱਗ ਪਏ ਵਿੱਚ, ਭੱਜ ਕੇ ਫੜ ਲਿਓ।
ਇੱਧਰ ਵੇਖ। ਹਾਂਜੀ ਦੋਸਤੋ, ਆਪਾਂ ਮੱਥਾ ਟੇਕ ਲਿਆ ਆ ਤੇ ਇੱਧਰ ਤੁਹਾਨੂੰ ਪਤਾ ਹੀ ਮਿੱਸੇ ਪ੍ਰਸ਼ਾਦੇ ਮਿਲਦੇ ਆ, ਆਪਾਂ ਵੀ ਲੈਣ ਜਾਂਦੇ ਆ ਤੇ ਬਹੁਤ ਟੇਸਟੀ ਹੁੰਦੇ ਆ। ਤੇ ਸੰਗਤਾਂ ਵੀ ਮਿੱਸੇ ਪ੍ਰਸ਼ਾਦੇ ਛਕ ਰਹੀਆਂ, ਦੇਖੋ ਲੈਣਾਂ ਲੱਗੀਆਂ ਹੋਈਆਂ।